Kabaddi ਸਿਰਫ kabaddi ਹੋਵੇਗੀ। ਆਓ kabaddi, kabaddi, ਸਿਰਫ kabaddi ਹੋਵੇਗੀ। ਸੂਰੇ ਵਾਲੇ ਦੇ ਖਿਡਾਰੀ ਜਿਹੜੇ ਚੜ੍ਹਦੇ ਵਾਲੇ ਪਾਸੇ ਪਿੰਡ ਤੋਂ ਕਹਿੰਦੇ ਸੜਕ ਤੋਂ ਆਓ ਦੂਜੇ ਪਾਸੇ ਚਲੇ ਗਏ।
ਲਾਈਨਮੈਨ ਆ ਗਿਆ ਵੀਰੇ, ਕਿਰਪਾ ਕਰਕੇ ਲਾਈਨਮੈਨ ਵੀਰ ਜੀ, ਪ੍ਰਬੰਧਕ ਵੀਰ ਕਹਿੰਦੇ 9 ਤੋਂ 10 ਰੈਫਰੀ ਅਸੀਂ ਬੁਲਾਏ ਹੋਏ ਆ, ਇੱਕ ਲਾਈਨਮੈਨ ਜ਼ਰੂਰ ਗਰਾਊਂਡ ਦੇ ਵਿੱਚ ਪੁੱਜ ਜਾਵੇ। ਹਾਂ ਸਭ ਵਾਲੇ ਪਹਿਲੀ kabaddi.
ਏ ਸਿੱਧੂਆਂ ਦਾ ਕਾਕਾ, ਇਹ ਬਲਕਰਨਾ ਕਲਿਆਣਾ ਵਾਲਾ। ਭਗਤੇ ਭਾਈ ਤੋਂ ਜਦੋਂ ਲਸਾਣੇ ਵਾਲੇ ਪਾਸੇ ਜਾਈਏ, ਰਸਤੇ ਦੇ ਵਿੱਚ ਪੰਜ ਕਲਿਆਣਾ ਪੈਂਦੀਆਂ, ਪੰਜਾਂ ਕਲਿਆਣਾ ਦੇ ਵਿੱਚੋਂ ਇੱਕ ਦਾ ਪਿੰਡ ਹੈ ਕਲਿਆਣ ਸੁੱਖਾ। ਆਹ ਕਹਿੰਦੇ ਬਾਈਏ ਦਾ ਜੱਟ kabaddi ਪਾਉਣ ਦਾ ਪੁਆਇੰਟ ਆਪਣੀ ਟੀਮ ਦੇ ਖਾਤੇ ਦੇ ਵਿੱਚ ਜੋੜ ਗਿਆ। ਅਗਲੀ kabaddi ਪਾਉਣ ਦੇ ਲਈ ਅਟੈਕ ਲਾਈਨ ਦੇ ਉੱਤੇ ਖੜਾ ਕੌਣ? ਇਹ ਘਰਾਚੋਂ ਪਿੰਡ ਦਾ ਕਹਿੰਦੇ ਸ਼ੰਟੀ ਆ।
ਇਹ ਕਹਿੰਦੇ ਘਰਾਚੋਂ ਵਾਲੇ ਸੋਮੇ ਕੇ ਪਰਿਵਾਰ ਤੋਂ ਹੈ। ਆਓ ਵੇਖਾਂਗੇ ਵੀ ਨੌਜਵਾਨ ਜ਼ਿਲ੍ਹੇ ਸੰਗਰੂਰ ਤੋਂ ਚੱਲ ਕੇ ਆਇਆ ਹੋਇਆ ਇਹ ਸ਼ੈਂਟੀ ਘਰਾਚੋਂ ਵਾਲਾ, ਖੇਡਿਆ ਇੰਗਲੈਂਡ ਦੇ ਖੇਡ ਮੈਦਾਨਾਂ ਦੇ ਵਿੱਚ ਭਿੰਡਰਾਂ ਵਾਲੇ ਬਲਜਿੰਦਰ ਹੋਣਾਂ ਦੀ ਹੇਜ kabaddi ਕਲੱਬ ਲਈ। ਇਸ ਸਮੇਂ ਵੇਖਾਂਗੇ ਵੀ ਨੌਜਵਾਨ ਗੱਭਰੂ ਐਨ ਪੰਜਾਬ ਦੇ ਵਿੱਚ ਛਾਇਆ ਹੋਇਆ, ਪਰ ਦੂਜੇ ਪਾਸੇ ਮਨਦੀਪ ਸਿੰਘ ਨਿੱਕੂ ਕਲਿਆਣਾ ਵਾਲਾ। ਆਓ ਵੇਖੋ ਪਰ ਅਗਲੀ ਰੇਡ ਕੀ ਇਧਰਲੇ ਪਾਸੇ ਉਂਝ ਲੰਘਦੇ ਨੇ ਲੋਕੀ ਭਾਵੇਂ ਲੱਖ ਨੀ, ਇਹ ਲੱਖਾਂ ਵਿੱਚੋਂ ਲੰਘਿਆ ਏ ਵੱਖ ਨੀ। ਗਲੀ ਦੇ ਵਿੱਚੋਂ ਕੌਣ ਲੰਘਿਆ, ਮੇਰੀ ਖੁੱਲ ਗਈ ਪੜਕ ਦੇਣੇ ਅੱਖ ਨੀ, ਗਲੀ ਦੇ ਵਿੱਚੋਂ ਕੌਣ ਲੰਘਿਆ।
ਓਏ ਮੁੰਡਾ ਕੋਠੇ ਜਿੱਡਾ ਲੰਘੇ ਤੇ ਅੱਖ ਨਾ ਖੁੱਲੇ, ਇਹ ਗੱਲ ਨਹੀਂ ਬਣਦੀ। ਮੁੰਡਾ ਕੋਠੇ ਜਿੱਡਾ ਲੰਘੇ ਤੇ ਅੱਖ ਨਾ ਖੁੱਲੇ, ਇਹ ਗੱਲ ਨਹੀਂ ਬਣਦੀ। ਆਹ ਬੱਲੇ ਬੱਲੇ ਕਰਾ ਦਿੱਤੀ ਸੂਰੇ ਵਾਲੀ ਗਗਨ ਨੂੰ। ਆਓ ਕਹਿੰਦੇ 16 ਵਾਲਾ, 16 ਵਾਲਾ ਟੁੱਟ ਕੇ ਪਿਆ। ਆਹ ਨਵੀਂ ਉਮਰ ਦਾ ਮੁੰਡਾ ਹੈ, ਇਹ ਵੰਸ਼ ਵਾਲਾ ਹੈ। ਹਰੀਕੇ ਕਲਾਂ ਵਾਲੇ ਵਿੱਕੀ ਦੇ ਨਾਲ ਟੱਕਰ ਹੋ ਗਈ ਹੈ। ਸੂਰੇ ਵਾਲਾ, ਸੂਰੇ ਵਾਲਾ, ਸੂਰੇ ਵਾਲਾ, ਸੂਰੇ ਵਾਲਾ ਮੁੰਡੇ ਨੇ ਮਸ਼ਹੂਰ ਕਰ ਦਿੱਤਾ। ਇਹ ਮੋਟਰਸਾਈਕਲਾਂ ਦਾ ਜੇਤੂ ਬਣਿਆ ਹਰਵਿੰਦਰਾ, ਇਹ ਮੋਟਰਸਾਈਕਲਾਂ ਦਾ ਜੇਤੂ ਬਣਿਆ ਹੈ। ਚੰਦਰਾ, ਆਉਣ ਵਾਲੇ ਦਿਨਾਂ ਦੇ ਵਿੱਚ ਕਰਦਾ ਦੇਖੀਂ ਤੂੰ ਕੀ ਕੀ ਹੈ। ਇੱਕ ਇਹ, ਇੱਕ ਬਰੀਅਲੀਏ ਭਿੰਦੇ ਦਾ ਪੁੱਤ, ਦੁਨੀਆ ਨੂੰ ਦੱਸਣਗੇ ਵੀ ਇਲਾਕਾ ਪੈਂਦਾ ਕਿੱਥੇ ਜੇ ਹੈ। ਬਲਕਰਨ ਦੀ ਰੇਡ ਆ ਗਈ ਦਿਲਬਾਗ।
ਕਲਿਆਣਾ ਵਾਲਾ, ਬਠਿੰਡੇ ਵਾਲਾ ਵੇਖਾਂਗੇ ਵੀ ਹੁਣ ਇਧਰ ਚਾਰ, ਪਰ ਰਾਮਪੁਰਾ ਫੂਲ ਦਾ ਇਲਾਕਾ ਵੇਖੋ, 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 ਵੇਖੋ ਕੀ ਪਾਤੇ ਬਲਕਰਨ, ਪਰ ਸਾਹਮਣੇ ਆਓ ਕਲਿਆਣਾ ਵਾਲਾ ਕੀ ਮੁੰਡਾ ਸਿੱਧੂਆਂ ਦਾ ਅੱਗ ਕੱਢਦਾ, ਮੁੰਡਾ ਸਿੱਧੂਆਂ ਦਾ ਅੱਗ ਕੱਢਦਾ ਹੈ। ਐਨ ਨੰਬਰ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਅੱਜ ਗੋਲੇ ਵਾਲੇ ਰੌਣਕ ਹੈ। ਆਓ ਵੇਖਾਂਗੇ ਮਿੱਟੀ ਵਿੱਚੋਂ ਕਰਨ ਕਮਾਈਆਂ ਵਰ ਦਿੰਦੀ ਮਾਂ ਦੇ ਲਾਲਾਂ ਨੂੰ, ਗਰਮੀਆਂ ਦੇ ਵਿੱਚ ਬਾਹਰ ਖੇਡਦੇ ਇੰਡੀਆ ਖੇਡਣ ਸਿਆਲਾਂ ਨੂੰ। ਗਾਡਰ ਵਰਗਾ ਹਰ ਇੱਕ ਗੱਭਰੂ ਛਾਤੀ ਪੂਰੀ ਗੁੰਦੀ ਹੈ। ਸੁੱਖੀ ਲੋਪੋ ਦੋਨੋਂ ਸੀਜ਼ਨ ਕੌਡੀ ਕੌਡੀ ਹੁੰਦੀ ਹੈ। ਸੋਨਾ ਬਾਂਦਰ ਡੋੜ ਤੇ ਸ਼ੈਂਟੀ ਘਰਾਚੋਂ ਦੇ ਦਰਮਿਆਨ ਟੱਕਰ ਮੇਰੇ ਪੰਜਾਬੀ ਵੀਰੋ, ਧਰਤੀ ਗੋਲੇ ਵਾਲੇ ਦੀ। ਦਿਹਾੜਾ ਕਹਿੰਦੇ ਆਹ ਦਿਨ 31 ਦਸੰਬਰ, ਕੱਲ੍ਹ ਫਿਰ ਨਵੇਂ ਸਾਲ ਦੀ ਸ਼ੁਰੂਆਤ। 16 ਵਾਲਾ।
ਆਓ ਗੁਰਲਾਲ, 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 ਨਵੇਂ ਸਾਲ ਦੀ ਜੇ ਆਮਦ ਦੇ ਉੱਤੇ ਵਧਾਈਆਂ ਹੋਣ ਤੇ ਵਧਾਈਆਂ ਮੰਨੀਆਂ ਜਾਣਗੀਆਂ, ਪਰ ਚੱਠੇ ਵਾਲਿਆ ਇਹੋ ਜਿਹੀ ਗੱਲਬਾਤ ਹੁੰਦੀ ਰਹੀ ਨਾ ਤੇ ਪਿੰਡ ਚੰਗਾ ਨਹੀਂ ਲੱਗਣਾ। ਗੋਲੇ ਦੇ ਵਿੱਚੋਂ ਟਾਈਮ ਦੇ ਨਾਲ ਹੀ, ਉਹ ਟਾਈਮ ਦੇ ਨਾਲ ਹੀ ਤੁਰ ਜਾਓਗੇ। ਆਹ ਸੂਰੇ ਵਾਲੀਆ ਬੰਸ਼ kabaddi ਪਾ ਰਿਹਾ ਹੈ। ਪਰਲੀ ਕੰਨੀ ਤੇ ਕਹਿੰਦੇ ਵਿੱਕੀ ਖੜਾ, ਨਾਲ ਕਹਿੰਦੇ ਕਲਿਆਣਾ ਵਾਲਾ ਨਿੱਕੂ। ਆਹ ਨਿੱਕੂ ਦੇ ਨਾਲ ਉਰਲੀ ਕੰਨੀ ਤੇ ਜਸ਼ਨ, ਕਲਿਆਣਾ ਵਾਲੇ ਨਿੱਕੂ ਦਾ ਛੋਟਾ ਭਾਈ ਆ। kabaddi ਦੀ ਦੁਨੀਆ ਦੇ ਦੋ ਨਵੇਂ ਪਲੇਅਰ, ਆਓ ਭਿੜ ਪਏ, ਭਿੜ ਪਏ, ਭਿੜ ਪਏ। ਅੱਜ ਪਤਾ ਲੱਗੇਗਾ ਕੌਣ ਖੱਬੀ ਖਾਨ ਹੈ। ਜ਼ਿਲ੍ਹੇ ਮੁਕਤਸਰ ਸਾਹਿਬ ਦੇ ਗਿੱਦੜਬਾਹਾ ਤਹਿਸੀਲ ਦੇ ਸੂਰੇ ਵਾਲੇ ਪਿੰਡ ਦਾ ਵੰਸ਼ ਇਹ kabaddi ਦਾ ਪੁਆਇੰਟ ਆਪਣੀ ਟੀਮ ਦੇ ਖਾਤੇ ਦੇ ਵਿੱਚ ਜੋੜ ਕੇ ਭੱਜਦਾ ਹੋਇਆ। ਸਿੱਧੂਆਂ ਦਾ ਮੁੰਡਾ ਬਲਕਰਨ kabaddi ਪਾ ਰਿਹਾ ਹੈ।
ਲਓ ਬਲਕਰਨ kabaddi ਪਾ ਰਿਹਾ ਹੈ। ਅਗਲੇ ਮੈਚ ਲਈ ਧਨੌਰੀ ਤੇ ਮਨਸੂਰ ਦੇਵਾ ਨੂੰ ਮੇਰੀ ਬੇਨਤੀ ਹੈ, ਧਨੌਰੀ ਤੇ ਮਨਸੂਰ ਦੇਵਾ, ਸ਼ੂਸ਼ਕ ਤੇ ਰਸੂਲਪੁਰ ਦੀਆਂ ਟੀਮਾਂ ਆ ਜਾਣ। ਲਓ ਕਲਿਆਣਾ ਵਾਲਾ ਬਲਕਰਨ, ਇੰਗਲੈਂਡ ਤੇ ਨਿਊਜ਼ੀਲੈਂਡ ਦੇ ਵਿੱਚ ਹੋਏ ਚਰਚੇ, ਪਰ ਦੂਸਰੇ ਪਾਸੇ ਵੇਖੋ ਸਾਹਮਣੇ ਚੱਠੇ ਵਾਲਾ ਪਿੰਡ ਯਾਦੂ, ਯਾਦੂ, ਯਾਦੂ ਕਹਿੰਦੀ ਦੁਨੀਆ। ਇਹ ਬੱਲੇ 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 ਬੱਲੇ, ਪਰ ਹਲਕਾ ਜਿਹਾ ਫੁੱਲ ਵਰਗਾ ਟੱਚ ਮਾਰਿਆ ਹੈ। ਆਓ ਕਲਿਆਣਾ ਵਾਲਾ ਬਲਕਰਨ, ਤੇਜੀ ਤਾਰੀ ਹੋਣਾਂ ਦੇ, ਸੱਤੇ ਹੋਣਾਂ ਦੇ ਪਿੰਡ ਦਾ ਨੌਜਵਾਨ ਗੱਭਰੂ। ਅਗਲੀ ਰੇਡ ਲੈ ਵੀ ਜਸਵਿੰਦਰਾ।
ਇਹ ਘਰਾਚੋਂ ਪਿੰਡ ਦਾ ਹੈ। ਲੋਕ ਕਹਿੰਦੇ ਆ ਘਰਾਚੋਂ ਪੈਂਦੀ ਕਿੱਥੇ ਜੇ ਹੈ। ਜਦੋਂ ਆਪਾਂ ਚੰਡੀਗੜ੍ਹ ਤੋਂ ਜੀਰਕਪੁਰ ਵਾਇਆ ਪਟਿਆਲਾ ਆਉਣਾ ਨਾ, ਤੇ ਅੱਗੇ ਚੰਨੋ ਦਾ ਟੋਲ ਪਲਾਜ਼ਾ ਆਉਂਦਾ ਹੈ। ਚੰਨੋ ਦੇ ਟੋਲ ਪਲਾਜ਼ੇ ਤੋਂ ਸਿੱਧਾ ਕੱਟ ਵੱਜਦਾ ਸੁਨਾਮ ਵਾਲੇ ਪਾਸੇ ਨੂੰ, ਰਸਤੇ ਦੇ ਵਿੱਚ ਪਿੰਡ ਪੈਂਦਾ ਹੈ। ਉਹ ਕਿਹਦਾ? ਉਸੇ ਗੱਭਰੂ ਦਾ ਜਿਹਨੂੰ ਦਰਸ਼ਨ ਬੱਟੀ ਕਹਿੰਦੇ ਸੀ, ਉਸੇ ਗੱਭਰੂ ਦਾ ਜਿਹਨੂੰ ਸੋਮਾ ਕਹਿੰਦੇ ਸੀ। ਇਹ ਕੁਲਜੀਤੇ ਦੇ ਪਿੰਡੋਂ ਆਇਆ ਹੈ। ਇਹ ਘਰਾਚੋਂ ਵਾਲਾ ਸ਼ੰਟੀ ਹੈ। kabaddi ਦਾ ਪੁਆਇੰਟ ਆਪਣੀ ਟੀਮ ਦੇ ਖਾਤੇ ਦੇ ਵਿੱਚ ਜੋੜ ਕੇ ਆਓ ਭੱਜ ਗਿਆ, ਭੱਜ ਗਿਆ, ਭੱਜ ਗਿਆ।
ਪਰ 16 ਵਾਲਾ ਇਸ ਸਮੇਂ ਮਾਝੇ ਦਾ ਮਝੈਲ ਜੱਟ ਕਹਿੰਦੇ ਅੱਜ ਵੇਖਾਂਗੇ ਮਾਲਵੇ ਦੇ ਵਿੱਚ ਆਇਆ ਹੋਇਆ। ਅੱਜ Majha Malwa Duaba Puadh ਤੇ ਹਰਿਆਣੇ ਤੋਂ ਵੱਡੇ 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 ਸਟਾਰ ਪੁੱਜੇ ਹੋਏ ਆ। ਪਰ 16 ਵਾਲਾ ਵੀ ਕਹਿੰਦੇ ਆਓ ਵੇਖਾਂਗੇ, ਐਨ ਮਸਤ ਜਿਹੀ ਚਾਲ ਤੁਰਿਆ ਆਉਂਦਾ, ਨੰਬਰ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਧਨੌਰੀ ਤੇ ਮਨਸੂਰ ਦੇਵਾ, ਸ਼ੂਸ਼ਕ ਤੇ ਰਸੂਲਪੁਰ ਨੂੰ ਮੇਰੀ ਬੇਨਤੀ ਹੈ, ਸੂਰੇ ਵਾਲੀਆ ਔਰ ਰਾਜੂ ਦੇ ਪਿੰਡ ਦਾ, ਸਰਾਏ ਨਾਗਾ ਦੇ ਇਲਾਕੇ ਦਾ ਮੁੰਡੇ ਗੁਆਂਢੀ ਪਿੰਡਾਂ ਦੇ ਭਿੜ ਗਏ, ਹਰੀਕੇ ਤੇ ਸੂਰੇ ਵਾਲਾ। ਹਰੀਕਿਆ ਵਾਲਾ ਵਿੱਕੀ ਬਰਾੜ ਆਓ ਕੈਨੇਡਾ ਤੋਂ ਪੁੱਜਿਆ ਹੋਇਆ। ਆਓ ਅਗਲੀ kabaddi ਪਾਉਣ ਦੇ ਲਈ ਵੇਖ ਵੀਰਿਆ, 16 ਵਾਲੇ ਨੇ ਦੂਜੀ ਮੋੜਤੀ ਹੈ।
ਏ 16 ਵਾਲਾ, 16 ਵਾਲਾ ਕਹਿੰਦਾ ਵੱਡੀਆਂ ਵੱਡੀਆਂ ਲਾਂਘਾਂ ਭਰਦਾ, ਐ ਲਾਂਘਾਂ ਤੇ ਸਿੰਘਪੁਰੀਆ ਮਰਦਾ।
ਗੱਲਾਂ ਕਰੇ ਕਮਾਲ ਦੀਆਂ, ਉਹ ਵਿੱਚ ਟੋਰਾਂਟੋ ਗੱਲਾਂ ਚੱਲੀਆਂ 16 ਦੇ ਗੁਰਲਾਲ ਦੀਆਂ, ਵਿੱਚ ਟੋਰਾਂਟੋ ਗੱਲਾਂ ਚੱਲੀਆਂ 16 ਦੇ ਗੁਰਲਾਲ ਦੀਆਂ। ਉਧਰ ਚੇਅਰਮੈਨ ਸਾਹਿਬ ਆ ਆਮ ਆਦਮੀ ਪਾਰਟੀ ਦੇ ਧਾਲੀਵਾਲ
ਗਗਨ ਧਾਲੀਵਾਲ ਜੀ ਸਾਡੇ ਦਰਮਿਆਨ
ਗਗਨ ਧਾਲੀਵਾਲ ਜੀ ਵਿਸ਼ੇਸ਼ ਤੌਰ ਤੇ ਪੁੱਜ ਗਏ ਆ ਸਾਡੇ ਆਮ ਆਦਮੀ ਪਾਰਟੀ ਦੇ ਚੇਅਰਮੈਨ ਸਾਹਿਬ।
ਧਨੌਰੀ ਤੇ ਮਨਸੂਰ ਦੇਵੇ ਨੂੰ ਸੱਦਾ ਦੇ ਦੇ। ਧਨੌਰੀ ਤੇ ਮਨਸੂਰ ਦੇਵਾ, ਸ਼ੂਸ਼ਕ ਤੇ ਰਸੂਲਪੁਰ ਦੀਆਂ ਟੀਮਾਂ ਆ ਜਾਣ। ਛੇਤੀ kabaddi ਪਾ ਰਿਹਾ।
ਇਹ ਘਰਾਚੋ ਵਾਲਾ ਸੁਨਾਮ ਦਾ ਇਲਾਕਾ ਹੈ। ਕਹਿੰਦੇ ਸੁਨਾਮ ਉਹ ਪਿੰਡ ਪੈਂਦੇ ਆ ਜਿੱਥੇ ਕਹਿੰਦੇ ਸ਼ਹੀਦ ਊਧਮ ਸਿੰਘ ਜੀ ਔਰ ਐਨ ਬਹਿ ਜਾ ਬਹਿ ਜਾ ਹੋਈ ਪਈ ਹੈ। ਉਧਰ ਸਾਡੇ ਮੱਖਣ ਪ੍ਰਧਾਨ ਜੀ ਨਿਆਮੀ ਵਾਲਾ, ਵੱਡੇ ਮਾਣ ਵੱਡੇ ਸਨਮਾਨ ਸਰਨ ਦੇ ਚਾਚਾ ਜੀ ਵੱਲੋਂ ਇਹ ਤੌਰ ਤੇ ਪੁੱਜ ਕੇ ਧੰਨਵਾਦ ਹੈ। ਆ kabaddi ਪੈ ਗਈ ਬਲਕਰਨ ਦੀ। kabaddi ਪਾਉਣ ਦੇ ਲਈ ਫੇਰ ਮੈਦਾਨ ਦੇ ਵਿੱਚ ਮੁੰਡਾ ਸਿੱਧੂਆਂ ਦਾ, ਮੁੰਡਾ ਬਾਈਏ ਦਾ ਅੱਜ ਕਹਿੰਦੇ kabaddi ਪਾਉਣ ਦੇ ਲਈ ਵਧਿਆ ਹੋਇਆ ਹੈ। ਪਿਛੋਕੜ ਪਿੰਡਾਂ ਦਾ ਜਾਣੀਏ ਨਾ, ਮਹਾਰਾਜ ਦੇ ਵਿੱਚੋਂ 22 ਪਿੰਡ ਵੱਜੇ, ਬਾਈਆਂ ਦੇ ਵਿੱਚੋਂ ਕਲਿਆਣ ਸੁੱਖਾ। ਆ ਕਲਿਆਣ ਸੁੱਖੇ ਦੀ ਧਰਤੀ ਦੇ ਬਲਕਰਨ ਦਾ ਸੂਰੇ ਤੇ ਗਗਨ ਦੇ ਨਾਲ ਮੁਕਾਬਲਾ ਹੋ ਗਿਆ। ਲੱਖਾ ਢਿੱਲੋਂ ਆਸਟ੍ਰੇਲੀਆ ਵਾਲਾ, ਸੁਖਜਿੰਦਰ ਸਿੰਘ ਜੀ ਢਿੱਲੋਂ, ਨਾਲ ਰਾਜਵਿੰਦਰ ਢਿੱਲੋਂ, ਇਹਨਾਂ ਭਰਾਵਾਂ ਦੇ ਵੱਲੋਂ ਅੱਜ ਸ਼ਮਿੰਦਰ ਭਾਊ ਦਾ ਵੀ 11,000 ਦੀ ਨਗਦ ਰਾਸ਼ੀ ਦੇ ਨਾਲ ਮਾਣ ਤੇ ਸਨਮਾਨ ਕੀਤਾ ਜਾਣਾ ਹੈ। ਗੋਲੇ ਵਾਲੇ ਨੇ ਮੀਤ ਦਾ ਵੀ ਵੱਡੇ ਪੱਧਰ ਤੇ ਮਾਣ ਤੇ ਸਨਮਾਨ ਕੀਤਾ ਜਾਣਾ ਹੈ, ਵੱਡੇ ਪੱਧਰ ਤੇ ਮਾਣ ਤੇ ਸਨਮਾਨ ਕੀਤਾ ਜਾਣਾ ਹੈ। ਸੂਰੇ ਵਾਲੀਆ ਵੰਸ਼ ਤੇ ਆਓ ਜਸ਼ਨ ਕਲਿਆਣਾ ਵਾਲਾ, ਟੱਕਰ ਦੋਨੇ ਨਵੇਂ ਮੁੰਡਿਆਂ ਦੀ ਹੋ ਗਈ। ਤਗੜਾ ਕਿਹੜਾ ਹੈ ਇਹ ਸਮਾਂ ਦੱਸੂ, ਕਿਉਂਕਿ ਸਮਾਂ ਬਲਵਾਨ, ਕੌਡੀ ਮਹਾਨ। ਬਾਜਾ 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 ਹੋ ਗਈ ਮਿੱਤਰਾ। ਆਹ ਸੂਰੇ ਵਾਲੀਆ, ਇਹ ਬਾਬੇ ਬੰਤੇ ਦੀ ਵੰਸ਼ ਚੋਂ ਹੈ। ਬਾਬੇ ਬੰਤੇ ਨੇ ਸੂਰੇ ਦੇ ਲਈ ਬਹੁਤ ਤਕੜੀ kabaddi ਖੇਡੀ, ਜਾ ਵਸਿਆ ਧੂੜਕੋਟ ਤੇ ਧੂੜਕੋਟੀਆ ਬਣ ਕੇ ਰਹਿ ਗਿਆ। 16 ਵਾਲੇ ਦੀ ਰੇਡ ਆ ਗਈ, ਗੱਜਰ ਵਾਲੀਆ ਚੱਕ
ਲਓ 16ਵਾਂ ਇਸ ਸਮੇਂ ਵੇਖਾਂਗੇ ਵੀ ਉੱਚਾ ਲੰਮਾ ਕੱਦ। ਆਓ ਵੇਖਾਂਗੇ ਗੁਰਲਾਲ ਸੋਹਲ ਮੇਰੇ ਪੰਜਾਬੀ ਵੀਰੋ। ਇਸ ਸਮੇਂ ਕਹਿੰਦੇ ਮਾਝੇ ਦਾ ਮਝੈਲ ਨੰਬਰ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਅਗਲੀ ਰੇਡ ਮੁੰਡਾ ਕਹਿੰਦੇ ਜਿਸ ਤਰ੍ਹਾਂ ਗੱਲ ਹੋਈ ਆ ਵੀ ਉਧਰਲੇ ਪਾਸੇ ਸੁਨਾਮ ਦੇ ਇਲਾਕੇ ਦਾ, ਆਓ ਜਿਹੜੇ ਸੰਗਰੂਰ ਤੋਂ ਚੱਲ ਕੇ ਆਇਆ ਹੋਇਆ ਸ਼ਹੀਦ ਊਧਮ ਸਿੰਘ ਯੋਧੇ ਦੀ ਗੱਲ ਚੱਲਦੀ ਹੈ। ਆਓ ਵੇਖਾਂਗੇ ਇਧਰਲੇ ਪਾਸੇ ਰੇਡ ਪੈਂਦੀ ਹੋਈ ਆ, ਘੱਟ ਵਾਲਾ ਸ਼ੈਂਟੀ ਬਾਂਦਰ ਡੋੜ ਵਾਲਾ, ਆ ਬਾਜੇ ਖਾਨੇ ਤੇ ਹਰਜੀਤ ਬਰਾੜ ਦੇ ਪਿੰਡਾਂ ਦਾ ਨੌਜਵਾਨ ਕਹਿੰਦੇ ਸੋਨਾ ਬਾਂਦਰ ਡੋੜ ਦਾ, ਪਰ ਨੰਬਰ ਇਸ ਸਮੇਂ ਧਾਵੀ ਦੇ ਹਿੱਸੇ ਦੇ ਵਿੱਚ ਜੁੜਦਾ ਹੋਇਆ ਹੈ। ਅਗਲੀ ਰੇਡ ਕਹਿੰਦੇ ਨਥਾਣੇ ਦੇ ਇਲਾਕੇ ਦਾ ਪੰਜ ਕਲਿਆਣ, ਕਲਿਆਣ ਸੁੱਖੇ ਵਾਲਾ। ਇਸ ਸਮੇਂ ਕਹਿੰਦੇ ਬਲਕਰਨ kabaddi ਪਾਉਂਦਾ ਹੋਇਆ ਖੇਡ ਮੈਦਾਨ ਦੇ ਵਿੱਚ। ਇਹ ਸਿੱਧੂਆਂ ਦਾ ਮੁੰਡਾ, ਇਹ ਵੇਖਾਂਗੇ ਮੇਵਾ ਸਿੰਘ ਸਿੱਧੂ ਦਾ ਪੁੱਤਰ ਹੈ, ਕਪਤਾਨ ਦਾ ਵੀਰ, ਪਰ ਸੂਰੇ ਵਾਲੀਆ, ਸੂਰੇ ਵਾਲੀਆ ਗਗਨ ਦੁਨੀਆ ਦਾ ਮੰਨਿਆ ਪਰਮੰਨਿਆ ਜਾਫੀ। ਆਹ ਵੇਖੋ ਸਾਹਮਣੇ।
ਸਿਰਾ ਓਏ ਮੁੰਡਿਆ, ਅੱਤ ਮੁੰਡਿਆ, ਹੁਣ ਆਖਾਂ ਕੀ ਵੀ ਤੂੰ ਕਮਾਲ ਹੀ ਕਰ ਦਿੱਤੀ, ਹੁਣ ਆਖਾਂ ਕੀ ਵੀ ਤੂੰ ਕਮਾਲ ਹੀ ਕਰ ਦਿੱਤੀ। 9:30 12 ਦੀਆਂ ਗੱਲਾਂ ਬਾਤਾਂ ਆਓ ਟਿਕਾਣੇ ਲੱਗਣਗੀਆਂ, 9:30 12 ਦੀਆਂ ਗੱਲਾਂ ਬਾਤਾਂ ਉਹ ਟਿਕਾਣੇ ਲੱਗਣਗੀਆਂ। ਉਧਰਲੇ ਪਾਸੇ ਕਹਿੰਦਾ ਬੱਲੇ ਬੱਲੇ ਹੋਈ ਪਈ ਆ ਮਿੱਤਰ ਪਿਆਰਿਆ। ਹੋ ਜਿਵੇਂ ਕਹਿੰਦੇ ਹੁੰਦੇ ਨਾ ਪੰਜਾਬ ਦੀ ਉਹ ਹਰਮਨ ਪਿਆਰੀ ਖੇਡ kabaddi, ਮਾੜੇ ਚੰਗੇ ਦਿਨ ਆਉਂਦੇ ਰਹਿਣਗੇ। ਪਹਿਲੀਆਂ ਦੇ ਵਿੱਚ 84 ਦੇ ਵਿੱਚ ਪੰਜਾਬ ਦੇ ਮਾੜੇ ਚੰਗੇ ਦਿਨ ਆਇਆ, ਉਹ ਦਿਨ ਹੀ ਪੰਜਾਬ ਦੀ ਜਵਾਨੀ ਦੇ ਲਈ ਮਾੜੇ ਸਨ। kabaddi ਤੇ ਵੀ ਮਾੜੇ ਚੰਗੇ ਦਿਨ ਆਉਂਦੇ ਰਹਿਣਗੇ। kabaddi ਵਾਲਿਓ ਡੋਲਿਓ ਨਾ, ਆਉਣ ਵਾਲਾ ਸਮਾਂ ਤੁਹਾਡਾ ਹੋਣਾ ਹੈ। ਆਹ ਘਰਾਚੋਂ ਵਾਲਾ ਆ ਗਿਆ ਮੁੰਡਾ। ਸੁਨਾਮ ਤੋਂ ਜਦੋਂ ਜਾਈਦਾ ਪਟਿਆਲੇ ਵਾਲੇ ਪਾਸੇ, ਰਸਤੇ ਦੇ ਵਿੱਚ ਸੋਮੇ ਦਾ ਉਹ ਪਿੰਡ, ਸੋਮੇ ਦਾ ਭਤੀਜਾ ਇਹ ਘਰਾਚੋਂ ਵਾਲਾ ਸ਼ੰਟੀ kabaddi ਪਾ ਕੇ ਵਾਪਸ ਮੁੜਿਆ ਹੈ, ਬਹਿ ਜਾ ਬਹਿ ਜਾ ਕਰਾ ਗਿਆ।
ਲਓ ਇਸ ਸਮੇਂ ਕਹਿੰਦੇ ਆਓ kabaddi ਪਾਉਣ ਦੇ ਲਈ 16 ਵਾਲਾ ਕਿ ਚੜ੍ਹ ਚੜ੍ਹ ਰੇਡਾਂ ਵੀ ਪਾਉਣ ਗੱਭਰੂ, ਟੱਚ ਵੱਡੇ ਵੱਡੇ ਜਾਫੀਆਂ ਨੂੰ ਲਾਉਣ ਗੱਭਰੂ, ਅੱਡੀ ਚੋਟੀ ਵਾਲਾ ਲੱਗੇ ਫਿਰ ਜ਼ੋਰ ਮਿੱਤਰੋ, kabaddi ਵਰਗੀ ਨਾ ਖੇਡ ਕੋਈ ਹੋਰ ਮਿੱਤਰੋ, kabaddi ਵਰਗੀ ਨਾ ਖੇਡ ਕੋਈ ਹੋਰ ਮਿੱਤਰੋ। ਵਾਕਿਆ kabaddi ਦਾ ਸਵਾਦ ਹੀ ਵੱਖਰਾ ਹੈ, ਹਰ 30 ਸੈਕਿੰਡ ਦੇ ਬਾਅਦ ਨਜ਼ਾਰਾ ਵੱਖਰਾ ਹੈ, ਹਰ 30 ਸੈਕਿੰਡ ਦੇ ਬਾਅਦ ਅੰਦਾਜ਼ ਵੱਖਰਾ ਹੈ। ਅਗਲੇ ਮੈਚ ਲਈ ਧਨੌਰੀ ਤੇ ਮਨਸੂਰ ਦੇਵਾ ਸ਼ੂਸ਼ਕ ਦੇ ਰਸੂਲਪੁਰ ਦੀਆਂ ਟੀਮਾਂ। ਲਓ ਸੂਰੇ ਵਾਲੀਆ ਵੰਸ਼ ਹੈ ਤੇ ਕਲਿਆਣਾ ਵਾਲਿਆ ਹੋ ਲੱਗੇ। ਆਓ ਹਰੀਕਾ ਵਾਲਾ, ਹਰੀਕਾ ਵਾਲਾ, ਇਹ ਵੇਖੋ ਸਾਹਮਣੇ ਇਹ ਵਿੱਕੀ ਹਰੀਕਿਆਂ ਵਾਲਾ, ਐ ਵੇਖਾਂਗੇ।
ਆਓ ਇੱਕ ਵਾਰੀ ਤਾੜੀ ਤਾਂ ਮਾਰੋ ਯਾਰ, ਦੋਵੇਂ ਜਦੋਂ ਕੋਲੋਂ ਕੋਲੇ ਖੜਦੇ ਆ ਨਾ, ਰੰਗ ਦੇ ਵਿੱਚ ਵੀ ਭੋਰਾ ਫਰਕ ਨਹੀਂ, ਵਿੱਚ ਇਹਦੇ ਵੀ ਇੱਕੋ ਜਿਹੇ ਲੱਗਦੇ ਆ। ਮੈਨੂੰ ਤਾਂ ਐ ਲੱਗਦਾ ਜਿਵੇਂ ਵੱਡਾ ਤੇ ਛੋਟਾ ਭਾਈ ਫਿਰਦੇ ਹੁਣ ਮੈਦਾਨ ਦੇ ਵਿੱਚ। ਸੂਰੇ ਵਾਲੀਆ ਵੰਸ਼ ਐਨ ਕਹਿੰਦੇ 11 11:30 ਦਾ ਮੁਕਾਬਲਾ ਚੱਲੀ ਜਾਂਦਾ ਹੈ। ਅੱਧੇ ਪੁਆਇੰਟ ਦਾ ਫਰਕ ਹੈ, ਜਾਂ ਉਧਰ ਤੇ ਜਾਂ ਉਧਰ, ਜਾਂ ਉਧਰ ਤੇ ਜਾਂ ਉਧਰ। 16 ਵਾਲਾ ਗੁਰਲਾਲ kabaddi ਪਾ ਰਿਹਾ ਹੈ। ਆਹ ਟੱਚ ਮਾਰਿਆ ਜਾਦੂ ਨੂੰ ਤੇ ਪੁਆਇੰਟ ਆਪਣੀ ਟੀਮ ਦੇ ਖਾਤੇ ਵਿੱਚ ਜੋੜ ਕੇ ਅੰਕਾਂ ਦੇ ਵਿੱਚ ਵਾਧੇ ਕਰ ਦਿੱਤੇ। ਅੱਜ ਬੱਲੇ ਬੱਲੇ ਹੋਈ ਜਾਂਦੀ ਹੈ ਗੋਲੇ ਵਾਲੇ ਪਿੰਡ ਦੇ ਵਿੱਚ। ਆਹ ਧਮਕ ਪਈ ਜਾਂਦੀ ਹੈ ਗੋਲੇ ਵਾਲੇ ਪਿੰਡ ਦੇ ਵਿੱਚ। ਹੁਣ ਨਹੀਂ ਰਿਹਾ ਪਿਆਰ ਦਿਲਾਂ ਵਿੱਚ, ਕਹਿੰਦਾ ਵੱਖ ਹੋ ਗਈਆਂ ਰਾਹਾਂ ਨੇ। ਵਾਕਈ ਕਹਿੰਦੇ ਹੁਣ ਨਹੀਂ ਰਿਹਾ ਪਿਆਰ ਦਿਲਾਂ ਵਿੱਚ, ਵੱਖ ਹੋ ਗਈਆਂ ਰਾਹਾਂ ਨੇ, ਉਹ ਵੱਖ ਹੋ ਗਈਆਂ ਰਾਹਾਂ ਨੇ। ਪਰ ਜੇ ਰਾਹਾਂ ਨੂੰ ਆਪਣੇ ਪਿਆਰਾਂ ਵੱਲ ਮੋੜੀਏ ਤੇ ਪਰਾਏ ਆਪਣੇ ਬਣ ਜਾਂਦੇ ਆ, ਉਹ ਪਰਾਏ ਆਪਣੇ ਬਣ ਜਾਂਦੇ ਆ। ਘਰਾਚੋਂ ਵਾਲਾ ਸ਼ੰਟੀ ਆ ਗਿਆ, ਗੱਜਣ ਵਾਲੀ ਆ, ਚੱਕ ਲਾ ਮਾਈਕ।
ਲਓ ਘਰਾਚੋਂ ਵਾਲਾ ਕਹਿੰਦੇ ਬੜਾ ਤੇਜ਼ ਤਰਾਰ, ਪਰ ਹਰੀਕਾ ਵਾਲਾ, ਹਰੀਕਾ ਵਾਲਾ ਉਹ ਅੱਜ ਤੇ ਕਮਾਲ ਕਰੀ ਜਾਂਦਾ ਗੋਲੇ ਵਾਲੇ ਦੇ ਵਿੱਚ। ਇਹ ਹੱਲਾ ਗੁੱਲਾ, ਹੱਲਾ ਗੁੱਲਾ, ਹਲੇ ਤੇ ਪਹਿਲਾ ਰਾਉਂਡ ਹੈ। ਜਿੱਦਾਂ ਗੱਲ ਹੋਈ ਹੈ ਵੀ ਹਲੇ ਤੇ ਪਹਿਲਾ ਰਾਉਂਡ ਹੈ, ਢਾਂਦੀਆਂ ਸ਼ਾਮਾਂ ਤੱਕ ਪਟਾਕੇ ਵੇਖਿਓ ਕਿਵੇਂ ਪੈਂਦੇ ਆ। ਆਹ ਗੋਲੇ ਵਾਲੀਆਂ ਦੀ ਕੀਤੀ ਹੋਈ ਮਿਹਨਤ ਦਿਸਦੀ ਹੈ। ਐਡੇ ਐਡੇ ਮੱਲ ਸੱਦਣੇ, ਕੋਈ ਖਾਲਾ ਜੀ।
ਦਾ ਵਾਲਾ ਨਹੀਂ ਓਏ, ਸਾਰੇ ਪੰਜਾਬ ਦੀ ਨਹੀਂ, ਇਹ kabaddi ਦੀ ਕਰੀਮ ਖੜ੍ਹੀ ਕਰਤੀ ਅੱਜ, kabaddi ਦੀ ਕਰੀਮ ਖੜ੍ਹੀ ਕਰਤੀ ਅੱਜ। ਗੋਲੇ ਵਾਲੀਆਂ ਨੇ ਦੱਸਿਆ ਵੀ ਸਾਨੂੰ ਖੇਡਣਾ ਵੀ ਆਉਂਦਾ ਤੇ ਖਿਡਾਉਣਾ ਵੀ ਆਉਂਦਾ, ਸਾਨੂੰ ਖੇਡਣਾ ਵੀ ਆਉਂਦਾ ਤੇ ਸਾਨੂੰ ਖਿਡਾਉਣਾ ਵੀ ਆਉਂਦਾ। ਆਓ ਵੇਖ ਸਾਹਮਣੇ ਕਲਿਆਣਾ ਵਾਲਿਆ, ਉੱਠ ਗੱਭਰੂਆ, ਕਿ ਮਿੱਟੀ ਨਾ ਫਰੋਲ ਜੋਗੀਆ, ਨਹੀਂ ਉਹ ਲੱਭਣੇ ਲਾਲ ਗੁਆਚੇ, ਮਿੱਟੀ ਨਾ ਫਰੋਲ ਜੋਗੀਆ। ਆਹ ਮੁੰਡਾ ਕਹਿੰਦੇ
16 ਵਾਲਾ, 16 ਵਾਲਾ ਗੋਲੇ ਵਾਲੇ ਕਹਿੰਦੇ, ਉਹ ਕਹਿੰਦੇ ਵੈਦ ਹੈ, ਦੇਸੀ ਵੈਦ ਵਰਗੇ ਆ, ਦੇਸੀ ਵੈਦ ਦੀ ਦਵਾਈ ਵਰਗੀ ਦਵਾਈ ਦਿੰਦੇ ਆ। ਆਓ ਬੱਲੇ ਬੱਲੇ ਕਰਾ ਦਿੰਦੇ ਆ, ਦੇਸੀ ਵੈਦ ਦੀ ਦਵਾਈ ਵਰਗੀ ਆ। ਮੈਚ ਮੁੱਕ ਗਿਆ ਬਾਬਾ ਜੀ, ਚੱਲ ਕੇ ਆਈ ਦੱਸੀਏ ਵੀ ਕਿਹਦੇ ਕਿੰਨੇ ਪੁਆਇੰਟ ਹੈ। ਮੈਚ ਜਿਹੜਾ ਮੁੱਕ ਗਿਆ, ਇਸ ਮੈਚ ਦੇ ਵਿੱਚੋਂ ਜਿਹੜੇ ਪੁਆਇੰਟ ਨੇ ਉਹ ਪੁਆਇੰਟ ਸੂਰੇ ਵਾਲੇ ਦੇ 13 ਤੇ 14.5 ਕਲਿਆਣਾ ਦੇ। ਕਲਿਆਣਾ ਜੇਤੂ, ਜ਼ੋਰਦਾਰ ਤਾੜੀਆਂ ਮਾਰ ਦਿਓ ਮਿੱਤਰੋ। ਅੱਜ ਹੱਲਾ ਗੁੱਲਾ ਹੋ ਗਿਆ।